ਜੈ ਸ਼ੰਕਰ ਕੀ ਗਾਇਸ, ਅੱਜ ਆਪਾਂ ਪਹੁੰਚ ਚੁੱਕੇ ਹਾਂ ਨਹਿਰ ਦੇ ਕਿਨਾਰੇ ਤੇ। ਸੋ ਸਫਾਈ ਦਾ ਕੰਮ ਤੁਸੀਂ ਦੇਖ ਸਕਦੇ ਹੋ ਜੋਰਾਂ ਸ਼ੋਰਾਂ 'ਤੇ ਚੱਲ ਰਿਹਾ। ਸੋ ਦੇਖ ਲਿਆ ਕਮੇਟੀ ਮੈਂਬਰ ਜੋ ਆਏ ਆ, ਉਹਨਾਂ ਨਾਲ ਮਿਲਾਵਾਂਗੇ ਤੁਹਾਨੂੰ ਕਿਸ ਤਰ੍ਹਾਂ ਕੰਮ ਚੱਲ ਰਿਹਾ। ਸੋ ਕੱਲ੍ਹ ਦਾ ਸਾਡਾ ਮੇਨ ਪ੍ਰੋਜੈਕਟ ਸੀਗਾ, ਪੌੜੀਆਂ ਵਗੈਰਾ ਆਪਾਂ ਸਾਫ਼ ਕਰ ਚੁੱਕੇ ਆ। ਸੋ ਪੌੜੀਆਂ ਦੀ ਵੀ ਤੁਹਾਨੂੰ ਲਾਸਟ ਤੇ ਕੰਡੀਸ਼ਨ ਦੱਸਣੀ ਆ ਕਿੱਦਾਂ ਦੀ ਆ। ਕੱਲ੍ਹ ਦੀ ਹਾਲਤ ਤੁਸੀਂ ਦੇਖ ਸਕਦੇ ਹੋ। ਕੱਲ੍ਹ ਆਪਾਂ ਪੰਜ ਬੰਦੇ ਲੇਬਰ ਦੇ ਲਗਾਏ ਸੀਗਾ ਤੇ ਸਾਰੀਆਂ ਪੌੜੀਆਂ ਬਿਲਕੁਲ ਸਾਫ਼ ਐਂਡ ਕਲੀਨ ਐਂਡ ਕਲੀਅਰ ਕਰਾ ਦਿੱਤੀਆਂ ਗਈਆਂ। ਸੋ ਅਗਲਾ ਸਾਡਾ ਪ੍ਰੋਜੈਕਟ ਆ ਜੀ ਪੇਂਟ ਦਾ। ਤੇ ਸਾਡੇ ਦਿਵਾਕਰ ਬਾਊ ਪਹੁੰਚ ਚੁੱਕੇ ਆ। ਸੋ ਇਹਨਾਂ ਵੱਲੋਂ ਵੀ ਖਾਸ ਯੋਗਦਾਨ ਆ। ਸਫਾਈ ਦਾ ਕੰਮ ਕੰਪਲੀਟ ਹੋ ਚੁੱਕਿਆ, ਹੁਣ ਪੇਂਟ ਦਾ ਕੰਮ ਲਗਾਉਣਾ ਇਸ ਨਹਿਰ ਦੇ ਉੱਤੇ। ਸੋ ਤੁਸੀਂ ਵੀ ਦੇਖ ਸਕਦੇ ਹੋ, ਇਹ ਸਭ ਤੁਹਾਡੇ ਯੋਗਦਾਨ ਨਾਲ ਸੰਭਵ ਆ। ਸੋ ਇਸ ਕੰਮ ਦੇ ਲਈ ਪਾਵਰ ਗ੍ਰਿਡ ਵਾਲੇ ਸਾਡੀ ਮਦਦ ਕਰ ਰਹੇ ਆ, ਤੁਸੀਂ ਦੇਖ ਸਕਦੇ ਹੋ। ਸੇਵਾਦਾਰ ਪਹੁੰਚ ਚੁੱਕੇ ਆ ਜੋ ਸੇਵਾ ਕਰਨ ਦੇ ਲਈ ਆਏ ਆ। ਇਹਨਾਂ ਵੀਰ ਭਰਾਵਾਂ ਦਾ ਬਹੁਤ ਯੋਗਦਾਨ ਆ। ਸੋ ਕੰਮ ਤੁਸੀਂ ਦੇਖ ਸਕਦੇ ਹੋ। ਅੱਜ ਕੁਝ ਸਾਡੇ ਨਾਲ ਨਵੇਂ ਮੈਂਬਰ ਵੀ ਐਡ ਹੋਏ ਆ, ਵਿਸ਼ਾਲ ਜੀ, ਸਤਵਿੰਦਰ ਭਾਈ, ਸਤਵਿੰਦਰ ਭਾਜੀ, ਵਿਸ਼ਾਲ ਜੀ ਔਰ ਰਾਜੂ ਭਾਜੀ, ਇਹ ਵੀ ਸਾਡੇ ਨਾਲ ਅੱਜ ਐਡ ਹੋਏ ਆ। ਸੋ ਜਦੋਂ ਸਾਡੀ ਕੋਈ ਵੀਡੀਓ ਦੇਖਦਾ ਤੇ ਸੇਵਾ ਲਈ ਜ਼ਰੂਰ ਆਂਦਾ। ਸੋ ਤੁਸੀਂ ਵੀ ਆਪਣਾ ਕੀਮਤੀ ਸਮਾਂ ਕੱਢ ਕੇ ਆਓ। ਦੇਖ ਸਕਦੇ ਹੋ ਕਿੰਨੇ ਜਣੇ ਆਏ ਅੱਜ। ਨਿੱਕੇ ਨਿੱਕੇ ਬੱਚੇ ਵੀ ਆ ਰਹੇ ਆ। ਸੋ ਇਹਨਾਂ ਨੂੰ ਵੀ ਸ਼ੌਂਕ ਆ ਜੀ ਕੰਮ ਕਰਨ ਦਾ। ਸੋ ਸਿਆਣੇ ਘੱਟ ਆਂਦੇ ਆ ਤੇ ਬੱਚੇ ਜ਼ਿਆਦਾ ਆਂਦੇ ਆ। ਸੋ ਸਾਰੇ ਆਪਣੇ ਵੱਡੇ ਕਹਿੰਦੇ ਆ ਕਿ ਸਾਡੇ ਬੱਚੇ ਰੋਂਦੇ ਆ ਕਿ ਸਾਨੂੰ ਵੀ ਸਵੇਰੇ ਸੇਵਾ ਤੇ ਲੈ ਕੇ ਜਾਓ। ਸੋ ਤੁਸੀਂ ਵੀ ਆਪਣਾ ਟਾਈਮ ਕੱਢ ਲਿਆ ਕਰੋ, ਕਿਉਂਕਿ ਬੱਚੇ, ਨਿੱਕੇ ਨਿੱਕੇ ਬੱਚੇ ਵੀ ਆਪਣਾ ਟਾਈਮ ਕੱਢਦੇ ਆ ਸੇਵਾ ਦੇ ਲਈ ਤੇ ਆਪਣਾ ਯੋਗਦਾਨ ਪਾਉਂਦੇ ਆ। ਸੋ ਤੁਸੀਂ ਵੀ ਆਪਣਾ ਟਾਈਮ, ਕੁਛ ਟਾਈਮ ਕੱਢ ਕੇ 10 ਮਿੰਟ, 5 ਮਿੰਟ, ਜਿੰਨਾ ਵੀ ਹੁੰਦਾ, ਸੇਵਾ ਲਈ ਜ਼ਰੂਰ ਆਓ। ਸੋ ਇਹ ਨਿਸ਼ਕਾਮ ਸੇਵਾ ਚੱਲਦੀ ਆ, ਇਹਦੇ ਵਿੱਚ ਕੋਈ ਭਾਵ ਨਹੀਂ ਹੁੰਦਾ। ਸੋ ਇਸ ਕਰਕੇ ਇਹ ਸੇਵਾ ਜ਼ਰੂਰ ਲੇਖੇ ਲੱਗਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਲਗਾਤਾਰ ਕੰਮ ਚੱਲ ਰਿਹਾ। ਸੋ ਬਿਲਕੁਲ ਕਲੀਨ ਐਂਡ ਕਲੀਅਰ ਕਰ ਦਿੱਤਾ ਗਿਆ। ਸੋ ਤੁਸੀਂ ਦੇਖ ਸਕਦੇ ਹੋ ਕੰਮ ਲਗਾਤਾਰ ਜਾਰੀ ਆ। ਸੋ ਲਾਸਟ ਤੇ ਆਪਾਂ ਤੁਹਾਨੂੰ ਇਹਨਾਂ ਦੀ ਫਾਈਨਲ ਕੰਡੀਸ਼ਨ ਦੱਸਾਂਗੇ। ਸੋ ਦਿਨ ਐਤਵਾਰ ਦੇ ਹੋਰ ਸਾਰੇ ਮੈਂਬਰ ਆ ਰਹੇ ਆ, ਤੁਸੀਂ ਦੇਖ ਸਕਦੇ ਹੋ। ਸਾਹਿਲ ਜੀ ਦੀ ਡਿਊਟੀ ਲਾਈ ਆ ਬੂਟੇ ਛਾਂਗਣ ਲਈ। ਇਹ ਬੂਟਿਆਂ ਦੀ ਚੰਗੀ ਨ੍ਹੇਰੀ ਪਾਉਂਦੇ ਆ। ਸੋ ਕੰਮ ਤੁਸੀਂ ਦੇਖ ਸਕਦੇ ਹੋ। ਹੁਣ ਇਸ ਜਗ੍ਹਾ ਨੂੰ ਆਪਾਂ ਬਿਲਕੁਲ ਕਲੀਅਰ ਕਰ ਦਾਂਗੇ। ਸੋ ਜਿੰਨਾ ਵੀ ਘਾਹ ਵਗੈਰਾ ਲੱਗਿਆ ਹੋਇਆ ਤੇ ਰੋਡ ਪਠਾਨਕੋਟ ਨੂੰ ਜਾਂਦਾ ਇਹ ਵਾਲਾ ਰਸਤਾ। ਸੋ ਇਸ ਰੋਡ ਤੇ ਲੱਗੇ ਹੋਏ ਆ।
ਤੇ ਸੇਵਾ ਦੇ ਲਈ ਅੱਜ ਸਾਰੇ ਆਪਣਾ ਯੋਗਦਾਨ ਪਾ ਰਹੇ ਆ। ਸੋ ਤੁਸੀਂ ਵੀ ਆਪਣਾ ਕੀਮਤੀ ਸਮਾਂ ਕੱਢ ਕੇ ਐਤਵਾਰ ਦੇ ਦਿਨ ਜ਼ਰੂਰ ਆਇਆ ਕਰੋ। ਵੈਸੇ ਸਾਡੀ ਸੇਵਾ 2 ਮਹੀਨੇ ਤੋਂ ਲਗਾਤਾਰ ਚੱਲ ਰਹੀ ਆ। ਸੋ ਕੰਡੀਸ਼ਨ ਤੁਸੀਂ ਆਪਣੀ ਅੱਖੀਂ ਦੇਖ ਸਕਦੇ ਹੋ ਕਿੰਨਾ ਕੂੜਾ ਪਿਆ ਹੋਇਆ। ਤੇ ਲਾਸਟ ਤੇ ਤੁਹਾਨੂੰ ਫਾਈਨਲ ਕੰਡੀਸ਼ਨ ਦੱਸਾਂਗੇ। ਕੰਮ ਲਗਾਤਾਰ ਜਾਰੀ ਆ। ਸੋ ਬਹੁਤ ਵੀਰ ਭਰਾ ਆ, ਸਕੂਟਰੀਆਂ ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਆ ਇਹਨਾਂ ਦਾ ਜਿਹੜਾ ਆਪਣਾ ਕੀਮਤੀ ਸਮਾਂ ਕੱਢ ਕੇ ਆਏ। ਤੁਸੀਂ ਵੀ ਆਪਣਾ ਕੀਮਤੀ ਸਮਾਂ ਕੱਢ ਕੇ ਜ਼ਰੂਰ ਆਓ ਸੇਵਾ ਦੇ ਲਈ। 10 ਮਿੰਟ, 15 ਮਿੰਟ, ਜਿੰਨਾ ਵੀ ਤੁਹਾਡਾ ਕੋਲ ਸਰਦਾ ਬਣਦਾ ਤੇ ਸੇਵਾ ਪਾਓ ਆ ਕੇ, ਕਿਉਂਕਿ ਸੇਵਾ ਦਾ ਫਲ ਕਦੇ ਵੀ ਵਿਅਰਥ ਨਹੀਂ ਜਾਂਦਾ। ਤੇ ਕੰਮ ਤੁਸੀਂ ਦੇਖ ਸਕਦੇ ਹੋ ਲਗਾਤਾਰ ਜਾਰੀ ਆ। ਸੋ ਇਹ ਸਰਨੇ ਦੇ ਸਰਨਾ ਸੇਵਾ ਸਮਿਤੀ ਦੇ ਵੱਲੋਂ, ਸਰਨੇ ਦੇ ਮੁੰਡਿਆਂ ਵੱਲੋਂ ਹੀ ਸ਼ੁਰੂ ਕੀਤਾ ਗਿਆ ਕੰਮ ਆ ਇਹ। ਸੋ ਤੁਸੀਂ ਵੀ ਆਪਣੇ ਪਿੰਡਾਂ ਦੇ ਵਿੱਚ ਇਹ ਕੰਮ ਸ਼ੁਰੂ ਕਰ ਸਕਦੇ ਹੋ, ਕਿਉਂਕਿ ਸ਼ੁਰੂਆਤ ਇੱਕ ਦੋ ਤੋਂ ਹੀ ਹੁੰਦੀ ਆ ਤੇ ਹੌਲੀ ਹੌਲੀ ਹੁਣ ਸਾਡੇ ਨਾਲ ਕਿੰਨੇ ਜਣੇ ਰਲਦੇ ਜਾਂਦੇ ਆ। ਸਕੂਲ ਦੇ ਬੱਚੇ ਵੀ ਆਉਂਦੇ ਆ। ਸੋ ਬਹੁਤ ਖੁਸ਼ੀ ਹੁੰਦੀ ਆ ਇਹ ਚੀਜ਼ ਦੀ ਕਿ ਸਕੂਲ ਦੇ ਬੱਚੇ ਵੀ ਆਉਂਦੇ ਆ। ਤੇ ਲਾਸਟ ਤੇ ਤੁਹਾਨੂੰ ਹੁਣ ਫਾਈਨਲ ਕੰਡੀਸ਼ਨ ਦੱਸਾਂਗੇ ਜੋ ਆਪਾਂ ਫਾਈਨਲ ਕੀਤਾ। ਬੂਟਿਆਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਸਫਾਈ ਕਰ ਦਿੱਤੀ ਗਈ ਹੈ। ਸੋ ਬੂਟਿਆਂ ਨੂੰ ਛਾਂਗ ਦਿੱਤਾ ਗਿਆ ਤੇ ਜਿਹਦੇ ਵਿੱਚ ਮਦਦ ਕਰਾ ਰਹੇ ਆ ਸਾਡੇ ਸਾਹਿਲ ਜੀ, ਬੇਟਾ ਭਾਈ ਤੇ ਹੈਪੀ ਜੀ ਤੇ ਦੀਸ਼ੂ ਜੀ। ਇਹਨਾਂ ਵੱਲੋਂ ਇਹ ਸੇਵਾ ਚੱਲ ਰਹੀ ਹੈ, ਬੂਟਿਆਂ ਦੀ ਸਾਫ਼ ਸਫਾਈ ਦਾ ਕੰਮ। ਸੇਵਾਦਾਰ ਸਾਰੇ ਪਹੁੰਚ ਚੁੱਕੇ ਆ। ਸੋ ਤੁਸੀਂ ਵੀ ਆਪਣਾ ਕੀਮਤੀ ਸਮਾਂ ਕੱਢ ਕੇ ਆਓ। ਸੋ ਰਿਕੁਐਸਟ ਇਹ ਆ ਕਿ ਜਦੋਂ ਵੀ ਕੁਝ ਖਾਂਦੇ ਪੀਂਦੇ ਹੋ, ਲਾਗੇ ਰੈਪ ਨਾ ਸੁੱਟਿਆ ਕਰੋ। ਸੋ ਡਸਟਬਿਨ ਦਾ ਯੂਜ਼ ਕਰਿਆ ਕਰੋ। ਬਹੁਤ ਮੁਸ਼ਕਲ ਹੁੰਦੀ ਹੈ ਸਾਫ਼ ਸਫਾਈ ਕਰਨ ਲੱਗੇ। ਤੇ ਕੋਸ਼ਿਸ਼ ਇਹ ਹੈ ਕਿ ਨਹਿਰ ਨੂੰ ਸਾਫ਼ ਸੁਥਰਾ ਰੱਖਿਆ ਕਰੋ ਜੀ, ਕਿਉਂਕਿ ਅੱਜ ਕੱਲ੍ਹ ਘਰ ਘਰ ਕੂੜੇ ਵਾਲੇ ਆਉਂਦੇ ਆ। ਸੋ ਕੂੜਾ ਕੂੜੇ ਵਾਲੇ ਨੂੰ ਹੀ ਦਿਆ ਕਰੋ, ਨਹਿਰ ਦੇ ਵਿੱਚ ਨਾ ਸੁੱਟਿਆ ਕਰੋ। ਸੋ ਨਹਿਰ ਨੂੰ ਵੀ ਸਾਫ਼ ਰੱਖਣਾ ਸਾਡਾ ਧਰਮ ਆ ਜੀ। ਕੰਮ ਲਗਾਤਾਰ ਜਾਰੀ ਹੈ, ਚੱਲ ਰਿਹਾ। ਬੂਟਿਆਂ ਦੀ ਸਾਫ਼ ਸਫਾਈ ਕਰ ਦਿੱਤੀ ਗਈ ਹੈ। ਸੋ ਜਿਹੜੇ ਬੂਟੇ ਲਗਾਏ ਸੀਗਾ ਤੇ ਉਹਦੇ ਆਲੇ ਦੁਆਲੇ ਕਿਆਰੀਆਂ ਬਣਾ ਰਹੇ। 1-1.5 ਘੰਟੇ ਦੀ ਸੇਵਾ ਕੰਪਲੀਟ ਹੋ ਚੁੱਕੀ ਆ, ਤੁਸੀਂ ਦੇਖ ਸਕਦੇ ਹੋ। ਸੋ ਸਾਰਾ ਏਰੀਆ ਸਾਫ਼ ਕਰ ਦਿੱਤਾ ਗਿਆ। ਸੋ ਨਹਿਰ ਦੇ ਕਿਨਾਰੇ ਸਾਰੀ ਸਫਾਈ ਕਰ ਦਿੱਤੀ ਗਈ ਆ। ਸੋ ਸਾਡੇ ਨਾਲ ਤੁਸੀਂ ਦੇਖ ਸਕਦੇ ਹੋ ਨਿੱਕੇ ਨਿੱਕੇ ਬੱਚੇ ਵੀ ਆਏ ਹੋਏ ਆ। ਕੀ ਨਾਮ ਤੇਰਾ?
नाम बताओ बेटा अपना, बोलो इधर।
ਰਾਜਵੀਰ ਔਰ ਸ਼ਿਵਾਨੀ ਜੀ। ਤੁਸੀਂ ਦੇਖ ਸਕਦੇ ਹੋ, ਇਹ ਨਿੱਕੇ ਨਿੱਕੇ ਬੱਚੇ ਵੀ ਸਵੇਰੇ ਸੇਵਾ ਕਰਨ ਦੇ ਉਤਸੁਕ ਹੁੰਦੇ ਆ ਤੇ ਸੇਵਾ ਕਰਨ ਦੇ ਲਈ ਆਉਂਦੇ ਆ। ਇਹ ਸਾਡੇ ਡੇਲੀ ਦੇ ਮੈਂਬਰ ਆ।
ਡੇਲੀ ਸੇਵਾ ਪਾਉਂਦੇ ਆ ਬੱਚੇ ਆ ਕੇ। ਅੱਜ ਪਹਿਲੇ ਦਿਨ ਹੀ ਆ ਵੈਸੇ ਆਏ ਆ, ਹੁਣ ਡੇਲੀ ਆਣ ਕਰਨਗੇ। ਸੋ ਬਹੁਤ ਬਹੁਤ ਧੰਨਵਾਦ ਆ ਇਹਨਾਂ ਬੱਚਿਆਂ ਦਾ ਜੋ ਆਪਣਾ ਕੀਮਤੀ ਸਮਾਂ ਕੱਢ ਕੇ ਆਉਂਦੇ ਆ। ਸੋ ਤੁਸੀਂ ਵੀ ਆਪਣਾ ਕੀਮਤੀ ਸਮਾਂ ਕੱਢ ਕੇ ਆਇਆ ਕਰੋ। ਸੋ ਨਹਿਰ 'ਚ ਸਾਫ਼ ਸਫਾਈ ਦਾ ਕੰਮ ਚੱਲ ਰਿਹਾ ਜੀ। ਸੋ ਜਿਹਦੇ ਵਿੱਚ ਸਾਡੀ ਮਦਦ ਕਰ ਰਹੇ ਹੋ, ਤੁਸੀਂ ਦੇਖ ਸਕਦੇ ਹੋ ਪੌੜੀਆਂ ਦੀ ਸਾਫ਼ ਸਫਾਈ ਚੱਲ ਰਹੀ ਹੈ। ਘਾਹ ਸਾਫ਼ ਕਰ ਦਿੱਤਾ ਗਿਆ ਸੀ ਤੇ ਹੁਣ ਪੌੜੀਆਂ ਨੂੰ ਧੋ ਰਹੇ ਆ, ਜਿਹਦੇ ਵਿੱਚ ਮਦਦ ਕਰ ਰਹੇ ਆ ਸਾਡੀ ਕੁਝ ਮੈਂਬਰ, ਕੁਝ ਨਵੇਂ ਵੀ ਅੱਜ, ਜਿਵੇਂ ਕਿ ਰਾਜੂ ਭਾਈ ਹੁਣੇ, ਉਹ ਅੱਜ ਨਵੇਂ ਆਏ ਆ, ਤੇ ਸ਼ੰਮੀ ਭਾਈ, ਸਾਹਿਲ ਜੀ ਔਰ ਦਿਵਾਕਰ ਭਾਈ, ਸਤਿੰਦਰ ਭਾਈ, ਜੋ ਕਿ ਇਹ ਸਭ ਪੁਰਾਣੇ ਹੀ ਆ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੋ ਸੇਵਾ ਦਾ ਯੋਗਦਾਨ ਪਾ ਰਹੇ ਆ। ਸੋ ਤੁਸੀਂ ਵੀ ਆਪਣਾ ਕੀਮਤੀ ਸਮਾਂ ਕੱਢ ਕੇ ਜ਼ਰੂਰ ਆਓ। ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਫ਼ ਸਫਾਈ ਕਰ ਦਿੱਤੀ ਗਈ ਆ। ਪਹਿਲਾਂ ਇਹਦੀ ਕੰਡੀਸ਼ਨ ਕਿੱਦਾਂ ਦੀ ਸੀਗਾ ਤੇ ਹੁਣ ਤੁਸੀਂ ਆਪਣੀ ਅੱਖੀਂ ਦੇਖ ਸਕਦੇ ਹੋ। ਸੋ ਤੁਸੀਂ ਵੀ ਆਪਣਾ ਯੋਗਦਾਨ ਪਾਉਣ ਲਈ ਆਓ। ਸੋ ਨਿੱਕੇ ਨਿੱਕੇ ਬੱਚੇ ਵੀ ਆਏ ਆ ਅੱਜ, ਐਤਵਾਰ ਦਾ ਦਿਨ, ਛੁੱਟੀ ਦਾ ਦਿਨ, ਇਹ ਵੀ ਆਪਣਾ ਕੀਮਤੀ ਸਮਾਂ ਕੱਢ ਕੇ ਆਉਂਦੇ ਆ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਸੇਵਾ ਜੋਰਾਂ ਸ਼ੋਰਾਂ 'ਚ ਚੱਲ ਰਹੀ ਆ। ਸਭ ਤੋਂ ਪਹਿਲਾਂ ਇਹਨਾਂ ਨੇ ਪੌੜੀਆਂ ਨੂੰ ਧੋਤਾ। ਸੋ ਜੋ ਉੱਪਰ ਬੂਟੇ ਲੱਗੇ ਆ ਤੇ ਉਹਨਾਂ ਨੂੰ ਪਾਣੀ ਵੀ ਦੇ ਰਿਹਾ ਨਾਲੋਂ ਨਾਲ। ਸਫਾਈ ਲਗਾਤਾਰ ਜਾਰੀ ਆ, ਬਿਲਕੁਲ ਕਲੀਨ ਐਂਡ ਕਲੀਅਰ ਕਰ ਦਿੱਤਾ ਗਿਆ। ਇਹ ਸੇਵਾ ਸਵੇਰੇ 5:30 ਵਜੇ ਤੋਂ ਲੈ ਕੇ 7:30 ਵਜੇ ਤੱਕ ਚੱਲਦੀ ਆ। ਦਿਨ ਐਤਵਾਰ ਜੋ ਕਿ ਵਿਸ਼ੇਸ਼ ਹੁੰਦਾ, ਕਿਉਂਕਿ ਇਸ ਟਾਈਮ ਤੇ ਸਾਰੇ ਹੀ ਆਪਣੀ ਸੇਵਾ ਪਾਉਣ ਦੇ ਲਈ ਆਉਂਦੇ ਆ। ਸੋ ਸਕੂਲ ਦੇ ਬੱਚੇ ਵੀ ਆਉਂਦੇ ਆ। ਤੁਸੀਂ ਵੀ ਆਪਣਾ ਕੀਮਤੀ ਸਮਾਂ ਕੱਢ ਕੇ ਜ਼ਰੂਰ ਆਇਆ ਕਰੋ। ਸੋ ਸਾਫ਼ ਸਫਾਈ ਤੁਸੀਂ ਆਪਣੀ ਅੱਖੀਂ ਦੇਖ ਸਕਦੇ ਹੋ। ਤੇ ਅੱਜ ਸਾਡੇ ਨਾਲ ਜਿਹੜੇ ਦੋ ਨਵੇਂ ਮੈਂਬਰ ਐਡ ਹੋਏ, ਜਤਿਨ ਜੀ ਤੇ ਕਪਿਸ਼ ਜੀ, ਜੋ ਕਿ ਇੱਕ ਰੰਮੀ ਭਾਈ ਦਾ ਬੇਟਾ ਤੇ ਇੱਕ ਡਿੰਪਲ ਭਾਈ ਦਾ, ਇਹਨਾਂ ਦੇ ਪਾਪਾ ਆਉਂਦੇ ਆ। ਸੋ ਅੱਜ ਬੱਚੇ ਵੀ ਆਏ ਆ ਸੇਵਾ ਕਰਨ ਦੇ ਲਈ। ਸੋ ਬਹੁਤ ਬਹੁਤ ਧੰਨਵਾਦ ਆ ਇਹਨਾਂ ਬੱਚਿਆਂ ਦਾ ਵੀ ਜੋ ਆਪਣਾ ਸਕੂਲ ਦੇ ਸਮੇਂ 'ਚ ਐਤਵਾਰ ਦਾ ਦਿਨ ਕੱਢ ਕੇ ਸੇਵਾ ਦੇ ਲਈ ਆਏ ਆ। ਇਹ ਸੇਵਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਉੱਤਮ ਸੇਵਾ, ਜੋ ਕਿ ਸਰਨਾ ਸੇਵਾ ਸਮਿਤੀ ਦੇ ਟੀਮ ਮੈਂਬਰ, ਜੋ ਕਿ ਸਾਰੇ ਯੰਗ ਬਲੱਡ ਆ। ਨਹਿਰ ਦੀ ਸੇਵਾ ਚੱਲ ਰਹੀ ਹੈ, ਨਹਿਰ ਦੀ ਸਾਫ਼ ਸਫਾਈ ਦਾ ਕੰਮ ਚੱਲ ਰਿਹਾ, ਜਿਹਦੇ ਵਿੱਚ ਸ਼ਿਵਮ ਜੀ, ਵਿਸ਼ਾਲ ਜੀ, ਜਤਿਨ ਜੀ, ਕਪਿਸ਼ ਜੀ, ਦੀਸ਼ੂ ਜੀ। ਸੋ ਬਹੁਤ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਦਿਨ ਐਤਵਾਰ, ਅੱਜ ਇਹਨਾਂ ਮੈਂਬਰਾਂ ਨੇ ਬਹੁਤ ਸਾਥ ਦਿੱਤਾ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਸਰਨਾ ਸੇਵਾ ਸਮਿਤੀ ਦੀ ਟੀਮ ਦੇ ਇਹ ਮੈਂਬਰ ਆ ਜਿਨ੍ਹਾਂ ਨੇ ਅੱਜ ਬਹੁਤ ਸਾਥ ਦਿੱਤਾ। ਸੋ ਬਹੁਤ ਬਹੁਤ ਧੰਨਵਾਦ। ਅੱਜ ਸਾਡਾ ਮੇਨ ਕੰਮ ਨਹਿਰ ਦੇ ਕਿਨਾਰੇ ਦੀ ਸਫਾਈ ਕੀਤੀ ਤੇ ਨਹਿਰ ਦੀ ਸਫਾਈ ਕੀਤੀ, ਜਿਹਦੇ ਵਿੱਚ ਤੁਸੀਂ ਕੰਡੀਸ਼ਨ ਆਪਣੀ ਅੱਖੀਂ ਆ ਕੇ ਦੇਖ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਕਮੇਟੀ ਮੈਂਬਰਾਂ ਦਾ। ਸੋ ਬਹੁਤ ਬਹੁਤ ਧੰਨਵਾਦ ਜੀ।
ਜੈ ਸ਼ੇਰਾਂ ਵਾਲੀ ਦਾ।